ਸਾਰੇ ਹੀ ਧਰਮਾਂ ਦੇ ਲੋਕਾਂ ਨੂੰ ਫਤਿਹ ਜੀ। ਤੇ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਗੁਰਮੁਖ ਸਿੰਘ ਜੀਆਂ ਪਾਸੋਂ ਕੋਈ ਵੀ ਦੁਖੀ ਬੰਦਾ ਆ ਕੇ ਆਪਣੇ ਦੁੱਖਾਂ ਦਾ ਨਿਵਾਰਣ ਪਾ ਸਕਦਾ ਹੈ ਜੀ। ਤੇ ਜੇਕਰ ਤੁਸੀਂ ਬ੍ਰਹਮ ਵਿਦਿਆ, ਗ੍ਰਹਿ ਨਕਸ਼ਤਰ, ਹਸਤ ਰੇਖਾ ਗਿਆਨ, ਤੰਤਰ ਮੰਤਰ ਯੰਤਰ ਜਾਂ Astrology ਬਾਰੇ ਕੁਝ ਵੀ ਸਿੱਖਣਾ ਚਾਹੁੰਦੇ ਹੋ ਜੀ, ਤਾਂ ਤੁਸੀਂ ਸਕਰੀਨ ਤੇ ਦਰਸਾਏ ਗਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਬੇਹੱਦ ਸਾਰੀ ਬਿਮਾਰੀਆਂ ਦੇ ਲਈ 3 ਦਿਨਾਂ ਵਾਸਤੇ Free ਦਵਾਈਆਂ ਵੀ ਤੁਸੀਂ ਸਾਤੋਂ ਲੈ ਸਕਦੇ ਹੋ ਜੀ। ਤੇ ਜੇਕਰ ਕੋਈ ਜੜੀ ਬੂਟੀ ਕੰਮ ਕਰਦੀ ਆ, ਤੁਸੀਂ ਉਹ ਦਵਾਈ ਸਾਤੋਂ ਅੱਗੇ ਖਰੀਦ ਸਕਦੇ ਹੋ ਜੀ। ਤੇ ਐਸੇ ਨਾਲ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਜੀ। ਤੁਸੀਂ ਸਾਰੇ ਹੀ ਪਿਆਰ ਤੇ ਸਤਿਕਾਰ ਨਾਲ ਸ਼ਰਵਣ ਕਰਨ ਦੀ ਕਿਰਪਾਲਤਾ ਕਰੋ। ਜੈ ਸ਼ਨੀਦੇਵ।
ਤੇ ਉਹ ਬੰਦੇ ਨਾਲ ਮੇਰੀ ਵਿਚਾਰ ਹੋਈ, ਜਿਹੜੇ ਆਪਣੇ ਇੱਥੇ ਨੇੜੇ ਹੀ ਪਿੰਡ ਸਾਡੇ 10-15 ਕਿਲੋਮੀਟਰ ਦੂਰ ਖੰਨੇ ਤੋਂ, ਤੇ ਉਸ ਕਰਕੇ ਉਹਨਾਂ ਨਾਲ ਵਿਚਾਰ ਹੋਈ ਮੇਰੀ ਗੁਰੂਆਂ ਤੇ, ਗੁਰੂ ਗ੍ਰੰਥ ਸਾਹਿਬ ਤੇ।
ਅੱਛਾ ਜੀ। ਅੱਛਾ ਜੀ।
ਤੇ ਉਹ ਬਾਈ ਆਪਣਾ ਤੇਰੇ ਵਰਗਾ ਚਰਨਜੀਤ, ਆਪਣੇ ਕੋਲ 5-7 ਬੰਦੇ ਨੇ ਤੁਹਾਡੇ ਵਰਗੇ, ਜਿਨ੍ਹਾਂ ਨੂੰ ਆਪਾਂ ਕੋਈ ਲਾਲਚ ਤੋਂ ਬਿਨਾਂ ਉਹਨਾਂ ਨੂੰ ਆਪਣਾ ਸਹਿਯੋਗ ਦਿੰਦੇ ਨੇ, ਆਪਾਂ ਵੀ ਦਿੰਦੇ ਹਾਂ ਜਿੰਨੇ ਜੋਗੇ ਹੈਗੇ ਆ। ਉਹਨਾਂ ਨਾਲ ਇਹ ਗੱਲ ਹੋਈ ਵੀ ਜਿਹੜੇ ਗੁਰੂ ਗ੍ਰੰਥ ਸਾਹਿਬ ਨੇ, ਇਹਨਾਂ ਨੂੰ ਸਭ ਨਾਲੋਂ ਬੜਾ ਜਿਹੜਾ ਚੜਾਵਾ ਸ਼ੀਤ ਪ੍ਰਸ਼ਾਦ ਕਹਿ ਲਓ ਹਨਾ, ਤੇ ਪੰਚਾਮ੍ਰਿਤ ਕਹਿ ਲਓ, ਜੋ ਵੀ ਕਿ ਮਰਜ਼ੀ ਕਹਿ ਲਓ, ਉਹਨੂੰ ਟੌਪ ਦੀ ਚੀਜ਼ ਆ ਜਿਹੜੀ ਮਹਾਰਾਜ ਨੇ ਕੜਾਹ ਪ੍ਰਸ਼ਾਦ।
ਹਾਂਜੀ, ਹਾਂਜੀ,
ਤੇ ਉਹਦੇ ਵਿੱਚ ਕੀ ਹੁੰਦਾ, ਕਈ ਕਹਿੰਦੇ ਜੀ ਇੱਕਣਾ ਹਨਾ, ਹੁਣ ਆਪਣੇ ਕੋਲ ਦੇਸੀ ਘਿਓ ਵਧੀਆ ਵਧੀਆ ਪਦਾਰਥ ਨੇ।
ਹਾਂਜੀ।
ਹੁਣ ਆਪਾਂ ਇਹ ਨਹੀਂ ਕਹਿੰਦੇ ਵੀ ਲੱਡੂ ਨਹੀਂ ਚੜ੍ਹਨਾ ਚਾਹੀਦਾ, ਕੋਈ ਵੀ ਮਠਿਆਈ ਅਗਲਾ ਆਪਣੀ ਸ਼ਰਧਾ ਨਾਲ ਚਾੜ ਸਕਦਾ। ਤੇ ਅੱਜ ਕੱਲ੍ਹ ਕੀ ਕਰਨਾ, ਦੇਖ ਕਿਹੜਾ ਬਣਾਊ ਲੱਡੂ ਲੈ ਜਾਂਦੇ ਆ, ਜਿਹੋ ਜਿਹੀਆਂ ਭਾਵਨਾ ਉਹੋ ਜਿਹਾ ਗੁਰੂ ਨੇ ਉਹਨੂੰ ਫਲ ਦੇਣਾ ਨਾ। ਕੋਈ ਵੀ ਕੰਮ ਆ, ਚਾਹੇ ਮਜ਼ਦੂਰ ਆ ਚਾਹੇ ਉਹ ਮੰਤਰੀ ਆ, ਉਹਦਾ ਕੰਮ ਬੋਲਣਾ। ਉਸੇ ਕਰਕੇ ਆਪਾਂ ਕਹਿੰਦੇ ਹਾਂ ਵੀ ਕਿਸੇ ਵੀ ਆਪਣੇ ਖਾਸ ਕਰਕੇ ਹਰਿਮੰਦਰ ਸਾਹਿਬ ਦਾ ਬਾਰੇ ਆਪਾਂ ਬਹੁਤ ਵਾਰੀ ਕਹਿ ਚੁੱਕੇ ਹਾਂ ਵੀ ਉਹ ਚਾਰੇ ਧਰਮਾਂ ਦੇ ਉੱਤੇ ਪੰਜਵਾਂ ਗੁਰੂ ਗ੍ਰੰਥ ਸਾਹਿਬ ਬਣਾਏ।
ਹਾਂਜੀ,
ਜਿਹੜੀ ਮੇਰੇ ਤਕਦੀਰ ਦਾ ਜੋ ਫੈਸਲਾ ਹੈ ਵੀ ਸਿੱਖੀ ਵਰਗਾ ਕੋਈ ਧਰਮ ਨਹੀਂ ਗਾ। ਪ੍ਰਸ਼ਾਦਾ ਛਕਾਉਂਦੇ ਨੇ ਜਿੱਥੇ ਮਹਾਰਾਜ ਜੀ ਨੇ, ਉੱਥੇ ਲੰਗਰ ਪੱਕਾ ਚੱਲੂ ਕਿ ਨਹੀਂ।
ਹਾਂਜੀ।
ਤੇ ਮਹਾਰਾਜ ਜੀ ਨੇ ਵੀ ਕੀ ਇਹ ਕਿਹਾ ਗੁਰੂ ਗ੍ਰੰਥ ਸਾਹਿਬ 'ਚ, ਕਹਿੰਦੇ ਵੀ ਮਹਾਰਾਜ ਜੀ ਨੂੰ ਬੁਲਾਓ, ਕੀਰਤਨ ਕਰਵਾਓ ਹਨਾ, ਸੁਣੋ ਉਹ ਬੈਠ ਕੇ ਸ਼ਰਧਾ ਨਾਲ। ਜਿਹੜੇ ਪਾਠੀ ਨੇ ਉਹ ਉਹਨਾਂ ਨੂੰ ਕਹਿ ਕੇ ਵੀ ਭਾਈ ਹਨਾ ਵੀ ਸੁਣਨਾ ਅਸੀਂ।
ਹਾਂਜੀ।
2-4 ਬੰਦੇ ਬੈਠਣ ਪਰਿਵਾਰ ਦੇ, ਕੋਈ ਵੀ ਮਹਾਰਾਜ
ਅੱਛਾ ਜੀ।
ਜਿਹੜਾ ਸਹਿਜ ਪਾਠ। ਅਖੰਡ ਪਾਠ ਦੀ ਕੀ ਰੀਤ ਨੀਤੀ ਹੈ ਜੀ ਮਹਾਰਾਜ, ਮਤਲਬ ਨੀਤੀ ਨਹੀਂ ਕਹਿ ਸਕਦੇ, ਇਹ ਮਰਯਾਦਾ, ਕਿਉਂਕਿ ਬੋਲੀ ਦੇ ਵਿੱਚ ਫਰਕ ਪੈ ਜਾਂਦਾ ਨਾ।
ਹਾਂਜੀ।
ਨੀਤੀ ਤਾਂ ਦੁਨੀਆ ਦੀ ਹੁੰਦੀ ਹੈ, ਮਰਯਾਦਾ ਗੁਰੂ ਬਣਦਾ। ਹੁਣ ਮਰਯਾਦਾ ਵਿੱਚ ਉਹਨਾਂ ਨੇ ਕਿਹਾ ਵੀ ਕੜਾਹ ਪ੍ਰਸ਼ਾਦ ਬਣਾਓ ਹਨਾ, ਕੀਰਤਨ ਸੁਣੋ, ਮਹਾਰਾਜ ਜੀ ਨੂੰ ਸਤਿਕਾਰ ਨਾਲ ਲੈ ਕੇ ਆਓ, ਪਾਣੀ ਛਿੜਕ ਕੇ, ਕੱਪੜਾ ਵਿਛਾ ਕੇ, ਮੈਟ ਵਗੈਰਾ ਜੋ ਜਿਹੋ ਜਿਹਾ ਹੈ ਨਾ।
ਹਾਂਜੀ।
ਤੋ ਜੋ ਕਿਸੇ ਨੇ ਕੱਢਿਆ ਉਹਨਾਂ ਨੂੰ ਸੁੱਚਮ ਦੇ ਵਿੱਚ ਰੱਖ ਕੇ ਜਾਂ ਆਪਣੀ ਭਾਵਨਾ ਦੇ ਵਿੱਚ ਰੱਖ ਕੇ ਗੁਰੂ ਗ੍ਰੰਥ ਸਾਹਿਬ ਨੂੰ ਉਹਨਾਂ ਨੇ ਪਾਇਆ ਹਨਾ।
ਹਾਂਜੀ।
ਇੱਕ ਹੁੰਦਾ ਸਵਾਰਥ, ਇੱਕ ਮਤਲਬ ਬਿਨਾਂ ਸਵਾਰਥ ਤੋਂ ਹਨਾ, ਉਹ ਚੀਜ਼ ਰੱਬ ਨਾਲ ਹੋਣੀ ਚਾਹੀਦੀ ਹੈ।
ਹਾਂਜੀ।
ਜੇ ਉਹਨਾਂ ਨੂੰ ਕੜਾਹ ਪ੍ਰਸ਼ਾਦ ਬਣਾ ਕੇ ਛਕਾਤਾ, ਉਹਨੂੰ ਐ ਨਾ ਕਹੇ ਵੀ ਮੈਂ ਬਣਾਇਆ, ਵੀ ਅਕਾਲ ਪੁਰਖ ਤੈਂ ਬਣਾਇਆ। ਜਿਵੇਂ ਆਪਣੇ ਸਿੱਖਾਂ ਦੀ ਦੇਗ ਬਣਾਉਣ ਦੀ ਰਸਮ ਆ, ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰ ਲਵੇ ਜਦ ਤੋਂ ਦੇਗ ਬਣਨੀ ਸ਼ੁਰੂ ਹੋਣੀ ਹੈ ਨਾ, ਉਹ ਤੇਰੇ ਐਂਡ ਤੱਕ ਨਾਨਕ ਹੋਸੀ ਭੀ ਸੱਚ ਤੱਕ, ਪਹਿਲੀ ਪੌੜੀ ਨਾ ਖੇਤੀ ਛੁੱਟੀ ਨਾਲ ਆ ਨਾ।
ਹਾਂਜੀ। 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 ਹਾਂਜੀ।
ਉੱਤੇ ਐਂਡ ਉੱਥੇ ਹੀ ਤੇਰੀ ਦੇਗ ਕੋਈ ਚਾਹੇ ਵੱਧ ਘੱਟ ਵੀ ਪਾ ਦੀ, ਮਤਲਬ ਮਿੱਠਾ ਪਾਣੀ ਏਦਾਂ ਆਟਾ ਹਨਾ, ਤੇ ਉਹ ਤੇਰੀ ਸ਼ਹੀ ਬਣ।
ਹਾਂਜੀ।
ਜੇ ਬੀਬੀਆਂ ਘਰ ਦੇ ਵਿੱਚ ਪ੍ਰਸ਼ਾਦਾ ਤਿਆਰ ਕਰਦੀਆਂ ਨੇ ਤੇ ਉਹ ਵਾਹਿਗੁਰੂ ਵਾਹਿਗੁਰੂ ਕਹੀ ਜਾਣ, ਪਹਿਲੀ ਪੌੜੀ ਦਾ ਨਾ ਕਰਨ, ਇਹ ਫਿਰ ਬੋਲਦੀਆਂ ਨੇ, ਫਿਰ ਬੰਦਾ ਵੀ ਅੰਨ ਖਾ ਕੇ ਬੋਲਦਾ।
ਹਾਂਜੀ।
ਮਹਾਰਾਜ ਜੀ ਕਹਿੰਦੇ ਨੀ, ਜਿਹੋ ਜਿਹਾ ਖਾਏਗਾ ਅੰਨ ਵੈਸਾ ਰਹੇਗਾ ਮਨ।
ਅੱਛਾ। ਹਾਂਜੀ।
ਹੁਣ ਕਈ ਬੀਬੀਆਂ ਲਾਉਂਦੀਆਂ ਨੇ, ਪ੍ਰਸ਼ਾਦਾ ਤਿਆਰ ਕਰਦੀਆਂ ਨੇ, ਉਹਨਾਂ ਨੇ ਬੋਲਣਾ ਨੀ ਗਾ।
ਹਾਂਜੀ।
ਵਿੱਚ ਸਾਡੀਆਂ ਬੀਬੀਆਂ ਨੇ ਸਾਰੀਆਂ ਇੱਕੋ ਜਿਹੀਆਂ ਨੇ, ਨਹੀਂ ਉਹਨਾਂ ਨੇ ਲੈ ਫਟਾਫਟ ਖਾਓ ਬਈ, ਗੈਸ ਮੁੱਕ ਜਾਣਾ, ਰੋਟੀਆਂ ਫੇਰ ਨਾ ਕਰੋ ਘਟ ਗਈ ਹਨਾ।
ਹਾਂਜੀ।
ਵੀ ਤੇਰਾ ਕਰਮ ਆ ਤੂੰ ਕਰ ਹਨਾ ਬੀਬੀ, ਉਹ ਤਾਂ ਤੇਰਾ, ਤੂੰ ਆਪਣਾ ਕਰਮ ਕਰ ਕੇ ਨਾ, ਛਕਣੇ ਵਾਲੇ ਤਾਂ ਛਕੇ ਲੈਣੀ।
ਹਾਂਜੀ।
ਤਾਂ ਹੀ ਮਹਾਰਾਜ ਕਹਿੰਦੇ ਵੀ ਚੁੱਪ ਕਰਕੇ ਜਿਹੜੀ ਆ, ਚੁੱਪ ਦੇ ਵਿੱਚ 1000 ਲੱਖਾਂ ਕਰੋੜਾਂ ਦਾ ਹੱਲ ਹੁੰਦਾ। ਹਾਂ ਫਿਰ ਤੂੰ ਮੈਨੂੰ ਸਵਾਲ ਜਵਾਬ ਕਰੀ ਜਾਏਗਾ, ਫੇਰ ਉਹਦਾ ਮਤਲਬ ਹੱਲ ਤਾਂ ਨਹੀਂ ਹੋਣਾ। ਆਹ ਗੱਲ ਆ ਵੀ ਉਹ ਤੇ ਡਿਊਟੀ ਦੇ, ਤੇਰਾ ਹੱਲ ਹੋਊਗਾ। ਕੋਈ ਵੀ ਆ ਕੰਮ ਆ, ਚਾਹੇ ਉਹ ਮੁਲਾਜ਼ਮ ਆ, ਤੇਰੇ ਵਰਗਾ ਹੈ, ਸਿਖਿਆਰਥੀ ਆ ਨਾ, ਸਿੱਖਣ ਵਾਲਾ ਜਾਂ ਟੀਚਰ ਆ, ਉਹ ਵਿਧਾਨ ਦੇ ਨਾਲ ਸਿਖਾਵੇ।
ਹਾਂਜੀ।
ਕਈ ਟੀਚਰ ਇਹ ਕਹਿ ਦਿੰਦੇ ਨੇ ਜੀ ਇਹ ਤਾਂ ਪੜ੍ਹਦਾ ਨੀ ਗਾ, ਇਹਦਾ ਦਿਮਾਗ ਨੀ ਗਾ, ਵੀ ਤੂੰ ਟੀਚ ਕਿਉਂ ਕਰ ਰਿਹਾ, ਲੈ ਦੇ ਆ ਨਾ ਵੀ ਤੂੰ ਅਸਤੀਫਾ ਦੇ।
<laughs> ਹਾਂਜੀ।
ਵੀ ਆਪਣੇ ਕੋਲ ਤਾਂ ਦੁਨੀਆ ਪੜ੍ਹਦੀ ਨੀ ਮਹਾਰਾਜ। ਟੀਚ ਕਰਨਾ ਬਹੁਤ ਗੁਰੂ ਕਰ ਸਕਦਾ, ਟੀਚਰ ਕਰ ਸਕਦਾ ਨਾ। ਚਲੋ ਠੀਕ ਹੈ ਮਹਾਰਾਜ, ਫਤਿਹ ਕਰੀਏ।